ਕੈਬਰੀਨਾ ਤੁਹਾਡੀ ਇਮਾਨਦਾਰੀ ਹੀ ਤੁਹਾਡਾ ਦੁਸ਼ਮਣ ਬਣ ਜਾਂਦੀ ਹੈ ਤੁਹਾਨੂੰ ਦੁਸ਼ਮਣ ਬਣਾਉਣ ਦੀ ਲੋੜ ਨਹੀਂ ਪੈਂਦੀ ਜੀ ਤੁਸੀਂ ਚੰਗੇ ਕਰਮ ਕਰਦੇ ਜਾਓ ਤੁਹਾਡੇ ਚੰਗੇ ਕੰਮ ਹੀ ਤੁਹਾਡੇ ਚੰਗੇ ਕੰਮਾਂ ਨੂੰ ਦੁਸ਼ਮਣ ਨਹੀਂ ਬਣਨਾ ਜਿਨ੍ਹਾਂ ਨੂੰ ਚੰਗੇ ਕੰਮ ਹজম ਨਹੀਂ ਹੁੰਦੇ ਦੁਸ਼ਮਣ ਉਹਨਾਂ ਨੇ ਬਣਨਾ ਹੈ ਤੁਸੀਂ ਤਾਂ ਕੁਝ ਵੀ ਨਹੀਂ ਕੀਤਾ ਤੁਸੀਂ ਤਾਂ ਆਪਣੇ ਵੱਲੋਂ ਪਰ ਇੱਕ ਚੇਤਾ ਰੱਖਿਓ ਤੁਹਾਡੇ ਚੰਗੇ ਕੰਮਾਂ ਨੇ ਤੁਹਾਨੂੰ ਮਰਨ ਵੀ ਨਹੀਂ ਦੇਣਾ ਤੁਸੀਂ ਚਲੇ ਜਾਣਾ ਵਾ ਹੌਸਲਾ ਤੁਹਾਨੂੰ ਅਗਲੇ ਖਤਮ ਵੀ ਕਰ ਦੇਣਾ ਪਰ ਤੁਹਾਡੇ ਚੰਗੇ ਕੰਮ ਰਹਿੰਦੀ ਦੁਨੀਆ ਤੱਕ ਤੁਹਾਨੂੰ ਜੁਗੋ ਜੁਗ ਅਟਲ ਬਣਾ ਜਾਣਗੇ ਕਿਉਂ ਕਿ ਚੰਗੇ ਕਰ ਉਹ ਦੁਨੀਆ ਤੋਂ ਹਮੇਸ਼ਾ ਹੀ ਕਦੀ ਨਹੀਂ ਜਾਂਦੇ ਤਾਂ ਹੀ ਤਾਂ ਸਤਿਗੁਰ ਨੇ ਆਖਿਆ ਸੀ ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ ਆਪਣੇ ਕੰਮਾਂ ਕਰਕੇ ਕੋ ਨੇੜੇ ਐ ਤੇ ਆਪਣੇ ਕੰਮਾਂ ਕਰਕੇ ਕੋਈ ਜਾਦ ਲੋਕ ਚੰਗੇ ਨੂੰ ਵੀ ਕਰਦੇ ਤੇ ਜਾਦ ਲੋਕ ਬਸ ਫਰਕ ਇਹ ਹੈ ਮੈਂ ਇਹ ਦੁਆ ਚੋਂ ਆਪਣਾ ਨਾਮ ਕਿੰਨਾ ਚ ਲਿਖਾਉਣਾ ਹੈ ਇਹ ਮੇਰੀ ਮਰਜ਼ੀ ਹੋਣ ਹੁਣ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਤਿ ਪਾਸ਼ਾ ਤੱਕ ਕਲਗੀਧਰ ਪਤਿ ਪਾਸ਼ਾ ਤੋਂ ਲੈ ਕੇ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਸਮਾਂ ਆਇਆ ਮਿਸਲਾਂ ਦਾ ਸਮਾਂ ਆਇਆ ਸ਼ੇਰ-ਏ-ਪੰਜਾਬ ਦਾ ਸਮਾਂ ਆਇਆ ਸਿੱਖ ਰਾਜ ਜਦੋਂ ਖਤਮ ਹੁੰਦਾ ਹੈ 1849 ਵਿੱਚ ਆਖਰੀ ਜੰਗ ਸਭਰਾ ਪਿੰਡ ਜਿਹੜੀ ਲੜੀ ਜਾਂਦੀ ਜਦੇ ਵਿੱਚ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ ਸ਼ਾਮਲ ਹੋਏ ਸਨ 39 ਵਿੱਚ ਸ਼ੇਰ-ਏ-ਪੰਜਾਬ ਮਹਾਰਾਜਾ ਜੀ ਸਿੰਘ ਚੜ੍ਹਾਈ ਕਰ ਗਏ 10 ਸਾਲ ਪਹਿਲਾਂ ਤੇ ਆਖੀਰਲੀ ਜੰਗ ਜਿਹੜੀ ਸਭਰਾ ਪਿੰਡ ਲੜੀ ਗਈ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਵੱਲੋਂ ਉਸ ਜੰਗ ਵਿੱਚ ਜਿਹੜੀ ਸਭ ਤੋਂ ਤੁਹਾਡੇ ਵਿੱਚ ਜਿਨ੍ਹਾਂ ਨੇ ਸਿੱਖ ਰਾਜ ਕਿਵੇਂ ਬਣਿਆ ਤੇ ਸਿੱਖ ਰਾਜ ਕਿਵੇਂ ਗਿਆ ਪੁਸਤਕ ਪੜ੍ਹੀ ਹੋਵੇ ਪਤਾ ਹੋਏਗਾ ਕਿ ਜਦੋਂ ਮਹਾਰਾਣੀ ਜਿੰਦ ਕੌਰ ਨੇ ਸਰਦਾਰ ਸਿੰਘ ਸਾਹਮ ਸਿੰਘ ਟਾਰੀ ਵਾਲੇ ਨੂੰ ਚਿੱਠੀ ਲਿਖੀ ਸੀ ਤੇ ਸਰਦਾਰ ਸਾਹਮ ਸਿੰਘ ਟਾਰੀ ਵਾਲਾ ਆਪਣੇ ਘਰ ਸੀ ਜਦੋਂ ਉਹਨੇ ਸ੍ਰੀ ਕਿਰਪਾਨ ਨੂੰ ਮਿਆਂ ਚੋਂ ਕੱਢਿਆ ਤੇ ਮਿਆਂ ਨੂੰ ਉਹਨੇ ਕਿੱਲੀ ਨਾਲ ਟੰਗ ਦਿੱਤਾ ਤੇ ਤਵਾਰੀਖ ਦੇ ਪੰਨੇ ਲਿਖਦੇ ਨੇ ਵੀ ਸਰਦਾਰ ਸਾਹਮ ਸਿੰਘ ਟਾਰੀ ਵਾਲੇ ਦੀ ਪਤਲੀ ਪੁੱਛਦੀ ਹੈ ਸਰਦਾਰ ਸਾਹਿਬ ਇਹ ਮਿਆਨ ਘਰ ਕੋ ਛੱਡ ਚੱਲੇ ਹੋ ਤੇ ਸਰਦਾਰ ਸਾਹਿਬ ਦਾ ਜਵਾਬ ਸੀ ਵੀ ਜੇ ਤੇ ਜੰਗ ਜਿੱਤ ਕੇ ਆ ਗਿਆ ਤੇ ਇਸ ਮਿਆਨ ਵਿੱਚ ਕਿਰਪਾਨ ਪੈ ਜਾਏਗੀ ਜੇ ਉਥੇ ਮਸ਼ਾਦਤ ਦਾ ਜਾਨ ਪੀ ਗਿਆ ਤੇ ਪੀੜ੍hiyan ਪੁੱਛਿਆ ਕਰਨ ਗਿਆ ਇਹ ਮਿਆਨ ਖਾਲੀ ਕਿਉਂ ਆ ਤੇ ਅਗਲੀ ਪੀੜ੍ਹੀ ਨੂੰ ਦੱਸਿਆ ਕਰੋ ਵੀ ਤੁਹਾਡਾ ਵੱਡ ਵਡੇਰਾ ਤੁਹਾਨੂੰ ਗੁਲਾਮੀ ਦੀਆਂ ਜ਼ੰਜੀਰਾਂ ਚੋਂ ਕੱਢਣ ਲਈ ਮਾਨਸਿਕ ਤੌਰ ਤੇ ਤੁਹਾਨੂੰ ਆਜ਼ਾਦੀ ਦਿਵਾਉਣ ਲਈ ਤੁਹਾਡੇ ਹੱਕਾਂ ਲਈ ਸ਼ਹਾਦਤ ਦਾ ਜਾਨ ਪੀ ਗਿਆ ਪਰ ਕੌਣ ਜਾਣਦਾ ਸੀ ਕਿ ਆਉਣ ਵਾਲੀ ਪੀੜ੍ਹੀ ਨੂੰ ਅਗਲੇ ਨੇ ਚੁਟਕੀਆਂ ਮਾਰਨ ਲਾ ਦੇਣਾ ਹੈ ਇਹ ਤੇ ਗਾਇਕਾਂ ਨੂੰ ਹਜ਼ਾਰਾਂ ਲੱਖਾਂ ਰੁਪਈਆ ਆਪਣੇ ਧੀਆਂ ਪੁੱਤਾਂ ਦੇ ਵਿਆਹਾਂ ਤੇ ਖਰਚਾ ਕਰਨਗੇ ਇਹ ਤਾਂ ਭੁੱਲ ਜਾਣਗੇ ਸੜ ਨਾਲ ਵਾਪਰਿਆ ਕਿ ਸਰਦਾਰ ਸ਼ਾਮ ਸਿੰਘ ਟਾਰੀ ਵਾਲਾ ਤੇ ਬੜਾ ਵੱਡਾ ਸੁਪਨਾ ਲੈ ਗਿਆ ਸੰਤ 84 ਭੁੱਲ ਗਈ ਜਿਹੜੀ ਕੱਲ ਵਾਪਰੀ ਜੇ ਇਸ ਵਖਤ ਵਾਪਰੀ ਉਹਦੇ ਅੱਜ ਵੀ ਵਿਅਕਤੀ ਜੁੁੰਦੇ ਹੋਣ ਤੇ ਸਰਦਾਰ ਸ਼ਾਮ ਸਿੰਘ ਟਾਰੀ ਵਾਲੇ ਦਾ ਜੰਗ ਤੇ ਅਜ ਤੋ ਕਿੰਨੇ 100 ਸਾਲ ਪੁਰਾਣੀ ਹੈ ਅਸੀਂ ਭੁੱਲ ਗਏ ਅਸੀਂ ਤੇ ਭੁਲਾਦਾ ਤਾਂ ਸਾਰਾ ਕੁਝ ਖਤਮ ਹੋ ਗਿਆ ਸਾਨੂੰ ਅਸੀਂ ਤੇ ਇੰਨਾ ਭੁਲਾਤਾ ਸਾਨੂੰ ਇਹ ਵੀ ਨਹੀਂ ਪਤਾ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਉਹ ਕਰੈਕਟਰ ਵਾਲੇ ਕਿੱਡੇ ਉੱਚੇ ਸਨ ਤੇ ਜਿਹੜੇ ਉਹਨਾਂ ਦੇ ਨਾਂ ਤੇ ਰੋਟੀਆਂ ਸੇਕ ਰਹੇ ਨੇ ਉਹ ਕਿੱਡੇ ਘਟੀਆ ਕਰਦਾਰ ਦੇ ਮਾਲਕ ਨੇ ਅਸੀਂ ਤੇ ਇਹ ਵੀ ਨਿਰਣਾ ਨਾ ਕਰ ਸਕੇ ਅਸੀਂ ਤੇ ਵੀ ਨਾ ਕਰ ਸਕੇ ਕਿ ਜਿਹੜੇ ਉਸ ਵਕਤ ਮਰਦਸੂਰ ਮੇਂ ਹਿੱਕਾਂ ਢਾ ਕੇ ਸਮੇਂ ਦੀਆਂ ਸਰਕਾਰਾਂ ਨੂੰ ਵੰਗਾਰਦੇ ਰਹੇ ਤੇ ਅੱਜ ਉਹਨਾਂ ਦਾ ਨਾਂ ਲੈ ਕੇ ਅੱਜ ਉਹਨਾਂ ਦੀਆਂ ਗੱਡੀਆਂ ਵਿੱਚ ਬੈਠੇ ਨੇ ਟਿਕਟਾਂ ਲੈ ਰਹੇ ਨੇ ਕੋ ਕਾਂਗਰਸ ਦੀ ਗੱਡੀ 'ਚ ਬੈਠਾ ਹੈ ਕੋ ਅਕਾਲੀਆਂ ਦੀ ਗੱਡੀ 'ਚ ਬੈਠਾ ਹੈ ਕੋ ਬੀਜੇਪੀ ਦੀ ਗੱਡੀ 'ਚ ਬੈਠਾ ਤੇ ਕੋ ਝਾੜੂ ਵਾਲਿਆਂ ਦੀ ਗੱਡੀ 'ਚ ਬੈਠਾ ਮੈਂ ਨਾ ਚਾਹੁੰਦਾ ਤਾਂ ਲੈਤਾ ਜਿਹਦਾ ਮੈਂ ਛੱਡ ਗਿਆ ਤੁਸੀਂ ਵੀ ਮੈਨੂੰ ਉਸੇ ਖਾਤੇ 'ਚ ਪਾ ਦੇਣਾ ਕਿਉਂਕਿ ਅੱਜ ਇੱਕ ਵੀ ਬੜੀ ਸਮੱਸਿਆ ਹੈ ਨਾ ਹਮੇਸ਼ਾ ਇਹ ਅੱਜ ਪ੍ਰੋਬਲਮ ਹੈ ਮੈਂ ਤੇ ਹਸਤੇ ਤੇ ਕਹਿਣਾ ਹੁਣਾ ਜਿਹੜਾ ਪ੍ਰਚਾਰ ਕਰੇਗਾ ਗੁਰਬਾਣੀ ਖੁਦ ਪੜੋ ਬਾਣੀ ਆਵ ਵਿਚਾਰੋ ਅਕਾਲ ਤਖਤੋਂ ਲੋ ਪ੍ਰਵਾਨ ਸਿੱਖ ਰਹਿਤ ਮਰਦਾ ਦੇ ਚੰਡੇ ਠਾ ਜਾਓ ਉਹਨੂੰ ਕੀ ਕਿਤੇ ਨੇ ਇਹ ਸਰਕਾਰੀ ਹੈ ਜਿਨ੍ਹਾਂ ਦੀਆਂ ਮੀਟਿੰਗਾਂ ਸਰਕਾਰਾਂ ਨਾਲ ਹੁੰਦੀਆਂ ਨੇ ਜਿਹੜੇ ਆਰਐਸਐਸ ਦੀਆਂ ਜਾ ਕੇ ਚੌਕੀਆਂ ਭਰਦੇ ਨੇ ਉਹ ਬੀਬੇ ਪੁੱਤ ਨੇ ਜਿਹੜੇ ਲੋਕਾਂ ਨੂੰ ਧਾਗੇ ਦਿੰਦੇ ਨੇ ਜਿਹੜੇ ਤਵੀਦ ਦਿੰਦੇ ਨੇ ਜਿਨ੍ਹਾਂ ਨੂੰ ਗੱਡੀਆਂ 'ਚ ਬਿਠਾਉਣ ਲੱਗਿਆ ਪਹਿਲਾਂ ਚਿੱਟੀਆਂ ਚਾਦਰਾਂ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਵਿਛਾਈਆਂ ਜਾਂਦੀਆਂ ਨੇ ਪੈਰਾਂ ਥੱਲੇ ਚਿੱਟੇ ਤੌੜੀਏ ਰੱਖੇ ਜਾਂਦੇ ਨੇ ਤੌੜੀਆਂ ਚੁੱਕਣ ਵਾਲਾ ਹੋਰ ਗੜਵਾ ਚੁੱਕਣ ਵਾਲਾ ਹੋਰ ਉਹ ਪੰਥ ਦੇ ਸਿਰ ਦੇ ਉੱਪਰ ਬੈਠੇ ਹੋਏ ਨੇ ਮੈਂ ਤੇ ਬਹੁਤ ਵਾਰੀ ਬੋਲੇ ਮੈਨੂੰ ਪਤਾ ਮੇਰਾ ਵਿਰੋਧ ਇਸੇ ਗੱਲਾਂ ਤੋਂ ਹੁੰਦਾ ਕਿਉਂਕਿ ਮੇਰੇ ਕੋਲੋਂ ਮਿੱਠੀਆਂ ਜਿਹੜੀਆਂ ਅੱਜ ਮਿੱਠਾ ਵੀ ਮਾੜਾ ਹੁੰਦਾ ਜੀ ਮਿੱਠਾ ਸੋਜੋ ਭਾਮਦਾ ਬਣ ਜਿਖਿਆ ਮਿੱਠਾ ਵੀ ਉਹਨਾਂ ਕੀ ਫਿੱਟ ਬਿੰਦਾ ਜਿੰਨਾ ਕਿ ਤੁਹਾਡੀ ਬੋਡੀ ਨੂੰ ਫਿੱਟ ਬਿੰਦਾ ਹੋਵੇ ਹੁਣ ਕਈ ਵਾਰੀ ਆਪਾਂ ਕਹਿੰਦੇ ਆਂਬ ਕਿੰਨੇ ਕੁ ਮਿੱਠੇ ਹੈ 슈ਗਰ ਵਾਲੇ ਬੰਦੇ ਨੇ ਕਦੀ ਜਾ ਕੇ ਪੁੱਛੇ ਮਾਰਕੀਟ ਚ ਆਂਬ ਕਿੰਨੇ ਕੁ ਮਿੱਠੇ ਉਹ ਨਹੀਂ ਪੁੱਛਦਾ ਉਹਨੂੰ ਕਹਿੰਦਾ ਭਾਈ ਵੀ ਮੈਨੂੰ ਫਿੱਟ ਨਹੀਂ ਬਿੰਦਾ ਪਾਈ ਇਸ ਕਰਕੇ ਮੈਂ ਮਿੱਠਾ ਛੱਡ ਦਿੱਤਾ ਮਿੱਠਾ ਸੋਜੋ ਭਾਮਦਾ ਸੱਜਣ ਸੋ ਜੋ ਰਾਸ ਸੱਜਣੋ ਸੱਜਣ ਤੁਹਾਡੇ ਭਾਵੇਂ 50 ਹੋਣਾ ਪਰ ਉਹਨਾਂ 50ਵਾਂ ਚ ਜਿਹੜਾ ਤੁਹਾਡੇ ਕੰਮ ਆ ਜਾਣਾ ਸੱਜਣ ਉਹ ਹੀ ਹੁੰਦਾ ਜਦ ਲੋੜ ਪੈਣ ਤੇ ਫੋਨ ਹੀ ਨਾ ਚੱਕੇ ਮੁਸੀਬਤ ਪੈਣ ਤੇ ਤੁਹਾਨੂੰ ਦਰਵਾਜ਼ਾ ਬੰਦ ਕਰ ਲਵੇ ਬੰਦਾ ਕਹਿੰਦਾ ਮਾਣ ਵੜਾ ਕੀਤਾ ਸੀ ਪਰ ਲੋੜ ਪੈਣ ਤੇ ਬੋਲੋ ਜੀ ਕੰਮ ਅਸਲੀ ਪਤਾ ਅਸਲੀ ਪਰਖ ਹੁੰਦੀ ਮੁਸੀਬਤ ਵੇਲੇ ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਬਾਬਾ ਕੁੰਮਾ ਜੀ ਨੂੰ ਅੱਜ ਵੀ ਸਜਦਾ ਕੀਤਾ ਜਾਂਦਾ ਹੈ ਕਿਉਂ ਕਿ ਜੋ ਗਰੀਬ ਦੇ ਕੋਲ ਹੈਗਾ ਸੀ ਉਹਨੇ ਖੋਲ ਦਿੱਤਾ ਬਾਬੇ ਕੁੰਮੇ 마什ਕੀ ਦੀ ਸ਼ਾਨ ਵਿੱਚ ਰਾਤ ਗੁਜ਼ਾਰੀ ਜੀ ਸਭ ਜਿਆਦਿਆਂ ਨੇ ਜੇ ਮੈਂ ਅੱਜ ਕਿਸੇ ਲੰਗਰ ਖਾਣੋਂ ਕਿਸੇ ਪ੍ਰਸ਼ਾਦੇ ਖਾਣੋਂ ਗੁਰਦੁਆਰੇ ਆਣ ਕੇ ਗੁੱਸੇ ਹੋ ਕੇ ਜਾ ਰਿਹਾ ਤੇ ਕਿੱਥੇ ਕਲਗੀਧਰ ਪਾਤਸ਼ਾਹ ਦੇ ਸਭ ਜਿਆਦੇ ਸ਼ੰਨਾ ਵਿੱਚ ਰਾਤਾਂ ਗੁਜ਼ਾਰਨ ਜਾ ਕੇ ਸ਼ੰਨਾ ਚ ਛੰਨ ਦੇ ਬਾਰ ਖਲੋਤੇ ਆਪਣੇ ਬੱਚੇ ਨੂੰ ਇੱਕ ਵਾਰ ਨਾ ਇਹ ਪੂਰਾ ਇਤਿਹਾਸ ਜਾਂ ਬਿਠਾ ਕੇ ਦੱਸ ਕੇ ਵੇਖੋ ਮੈਂ ਵਿਸ਼ਵਾਸ ਨਾ ਕਰਨਾ ਬੱਚਾ ਕਹੇਗਾ ਇੰਨਾ ਕਮਾਲ ਦਾ ਸਾਡਾ ਇਤਿਹਾਸ ਕਿਸੇ ਮੁਸਲਮਾਨ ਦੇ ਕੋਲ हसन ਤੇ ਹੁਸੈਨ ਦੀ ਗੱਲ ਕਰ ਦੋ ਨਾ ਉੱਪਰੋਂ ਪਰਲੋਂ ਰੋਣ ਲੱਗ ਪੈਂਦਾ ਸਿੱਖ ਇਹਨਾਂ ਪੱਥਰ ਬਣ ਚੁੱਕਾ ਹੈ ਨਾ ਅੱਜ ਦੇ ਸਮੇਂ 'ਚ ਸਭ ਜਆਦਾਂ ਦੀ ਗੱਲ ਕੋ ਮੈਨੂੰ ਅੱਜ ਵੀ ਯਾਦ ਹੈ ਮੈਂ ਇੱਕ ਸਮਾਗਮ ਉਤੇ ਗਿਆ ਬੱਚੇ ਦਾ ਆਨੰਦ ਘਰ ਸੀ ਇਹ ਗੱਲ 2006 ਦੀ ਹੈ ਮੈਂ ਆਨੰਦ ਘਰ ਤੇ ਸਭ ਜਆਦਾਂ ਦੀ ਗੱਲ ਕਰਤੀ ਕਿ ਅੱਜ ਉਹਨਾਂ ਦੀ ਬਦੌਲਤ ਆਪਾਂ ਇੱਥੇ ਬੈਠੇ ਤੇ ਮੇਰੇ ਪਿੱਛੋਂ ਆਵਾਜ਼ ਆਈ ਸਾਡੇ ਘਰ ਖੁਸ਼ੀ ਦਾ ਸਮਾਂ ਜੀ ਸਗਣਾ ਦਾ ਟਾਈਮ ਹੈ ਮਰਨ ਦੀਆਂ ਗੱਲਾਂ ਇੱਥੇ ਉੱਚੀ ਬੋਲੋ ਜੀ ਮੇਰੇ ਕੋ ਰਿਹਾ ਨਹੀਂ ਗਿਆ ਮੈਂ ਕਿਹਾ ਜੋ ਕੁਰਬਾਨੀਆਂ ਨਾ ਨਾ ਕਰਦੇ ਅੱਜ ਤੁਹਾਡੇਆਂ ਬੱਚਿਆਂ ਦੀਆਂ ਬਰਾਤਾਂ ਨਾ ਚੜ੍ਹਦੀਆਂ ਤੇ ਨਾ ਤੁਹਾਡੇ ਘਰ ਧੀਆਂ ਦੀਆਂ ਬਰਾਤਾਂ ਆਉਂਦੀਆਂ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ ਅਗਰ ਨਾ ਹੁੰਤੇ ਗੁਰੂ ਗੋਬਿੰਦ ਸਿੰਘ ਤਾਂ ਸੁਨਤ ਹੁੰਦੀ ਸਭ ਕੀ ਇਦਾਂ ਮਹਾਰਾਜ ਕਲਗੀਧਰ ਪਾਤਸ਼ਾਹ ਜਿਨ੍ਹਾਂ ਦੇ ਲੱਖ ਤੇ ਜਿਗਰ ਕੁਰਬਾਨ ਕੀਤੇ ਹਿੱਕਾਂ ਢਾ ਕੇ ਖਲੋ ਗਏ ਹਿੱਕਾਂ ਢਾ ਕੇ ਭਾਰ ਦੇਸ਼ ਵਿੱਚ ਜਿਹੜੇ ਤੁਹਾਨੂੰ ਅੱਜ ਮੁਸਲਮਾਨ ਦਿਖਾਈ ਦਿੰਦੇ ਆ ਨਾ ਇੱਕ ਕਵੀ ਨੇ ਬੜਾ ਪੈਰਾ ਲਿਖਿਆ ਕਿ ਅੱਜ ਜੋ ਲੋ ਦੇਖ ਤੋ ਹਿੰਦ ਮੇ ਜੋ ਮੁਸਲਮਾਨ ਜਿਹੜੇ ਭਾਰਤ ਵਿੱਚ ਜਿਹੜੇ ਤੁਹਾਨੂੰ ਅੱਜ ਮੁਸਲਮਾਨ ਦਿਖਾਈ ਦਿੰਦੇ ਆ ਨਾ ਉਹ ਕਹਿੰਦੇ ਸਾਰੇ ਇਹ ਕੋਈ ਅਰਬ ਈਰਾਨ ਦੇ ਇਲਾਕੇ ਚੋਂ ਨਹੀਂ ਆਏ ਨਾ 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 ਅੱਜ ਜੋ ਲੋ ਦੇਖ ਤੋ ਹਿੰਦ ਮੇ ਜੋ ਮੁਸਲਮਾਨ ਇਹਨਾਂ ਮੇ ਬਤਾਓ ਕੌਣ ਅਰਬ ਸਥਾਨ ਕੇ ਖੱਤਰੀ ਬ੍ਰਾਹਮਣ ਵੈ ਬਾਣੀਏ ਕੇ ਪੂਤ ਬੋਤੇ ਜੱਟ ਜਿਮੀਦਾਰ ਔਰ ਕੌਮਤਰਖਾਨ ਕੇ ਜਦੋਂ ਬਾਹਰੋਂ ਮਾਰ ਪੈਂਦੀ ਸੀ ਨਾ ਡਰ ਦੇ ਮਾਰੇ ਵਿਚਾਰੇ ਇਸਲਾਮ ਕਬੂਲ ਉੱਚੀ ਬੋਲੋ ਪਿਆਰਿਓ ਤੁਸੀਂ ਕਦੀ ਵੀ ਜਿਹੜੇ ਅੱਜ ਵੀ ਸਾਡੇ ਪੰਜਾਬ ਚ ਕੁਝ ਮੁਸਲਮਾਨ ਆ ਉਹਨਾਂ ਦੀਆਂ ਗੋਤਾਂ ਪੰਜਾਬੀਆਂ ਨਾਲ ਰਲਦੀਆਂ ਨੇ ਕਿਉਂ ਕਿਉਂਕਿ ਉਹਨਾਂ ਦੀਆਂ 2-3 ਪੀੜੀਆਂ ਪਿਛੇ ਪੰਜਾਬੀ ਸਨ ਉਹ ਕੋਈ ਅਰਬੀ ਲਾਨ ਦੇ ਇਲਾਕੇ ਚੋਂ ਨਹੀਂ ਆਏ ਉਹ ਵੀ ਆਪ ਹੀ ਸਵੀਕਾਰ ਕਰਦੇ ਆ आज जो लो देख के तो हिंद में जो मुसलमान इन में बताओ कौन अरब स्थान के खत्री ब्राह्मण व बानी के पूत बहुते जाट जिम्मेदार और कौमतर खान के कंदे मक्के ओ मदीने के ना जे वसनीक हुए ए को मक्के मदीने दे वसनीक थोड़ा सी राफ जी दुनानी ना रहे ईरान के इसी तौर हिंद सब होवती मुसलमान ਕਹਿੰਦੇ ਇਹ ਤੇ ਇਸੇ ਤਰ੍ਹਾਂ ਸਾਰਾ ਭਾਰਤ ਇਸਲਾਮ ਦੇ ਝੰਡੇ ਹੇਠ ਆ ਜਾਣਾ ਸੀ ਇਸੇ ਤੌਰ ਹਿੰਦ ਸਭ ਹੋਵਤੀ ਮੁਸਲਮਾਨ ਜਉਨਾ تیر ਸ਼ੂਟ ਤੇ ਗਵਿੰਦ ਸਿੰਘ ਜਵਾਨ ਕੇ ਇਹਦਾ ਕਲਗੀਧਰ ਪਾਤਸ਼ਾਹ ਹਿੱਕ ਡਾ ਕੇ ਅੱਗੇ ਖਲੋ ਗਿਆ ਬਾਬਾ ਕੁਮਾ ਮਾਸ਼ਕੀ ਕਰਮਚੰਦ ਸੀ ਉਹਦਾ ਨਾਂ Hindu ਸੀ ਪਹਿਲਾਂ ਬਾਬਾ ਕੁਮਾ ਮਾਸ਼ਕੀ ਮੁਸਲਮਾਨ ਨਹੀਂ ਸੀ ਕਰਮਚੰਦ Hindu ਸੀ ਜਦੋਂ ਬਾਹਰੋਂ ਆਏ ਹਮਲਾਵਰਾ ਹਮਲਾ ਕੀਤਾ ਡਰਦਿਆਂ ਸਲਾਮ ਕਬੂਲ ਕਰਨਾ ਪਿਆ ਪਰ ਜਦਨ ਸਭਜਾਦਿਆਂ ਨੂੰ ਪ੍ਰਸ਼ਾਦਾ ਸ਼ਿਕਾਇਆ ਨਾ ਮਾਤਾ ਰਾਸ਼ਮੀ ਦੇ ਘਰੋਂ ਲਿਆ ਕੇ ਬਾਬਾ ਕੁਮਾ ਜੀ ਨੇ ਤੇ ਬੰਦਾ ਸਿੰਘ ਬਹਾਦਰ ਨੇ 4 ਮਈ 1704 ਨੂੰ ਸਰਹੰਦ ਦੀ ਧਰਤੀ ਤੇ ਖਾਲਸਾ ਨਿਸ਼ਾਨ ਚਲਾਇਆ ਤੇ ਲਿਸ਼ਟਾ ਮੰਗਾਈਆਂ ਉਹਨਾਂ ਨੇ ਕਿ ਜਿਹੜੇ ਜਿਹੜੇ ਵਿਅਕਤੀ ਨੇ ਸਭਜਾਦਿਆਂ ਨੂੰ ਤਸੀਹੇ ਦੇਣ ਵਿੱਚ ਸਰਕਾਰਾਂ ਦੀ ਮਦਦ ਕੀਤੀ ਹੈ ਮੈਨੂੰ ਉਹਨਾਂ ਦੀਆਂ ਲਿਸਟਾਂ ਲਿਆ ਕੇ ਦਿਓ ਤੇ ਜਿਨ੍ਹਾਂ ਨੇ ਸਭ ਜਿਆਦਾ ਦੀ ਮਦਦ ਕੀਤੀ ਮੈਨੂੰ ਉਹਨਾਂ ਦੀਆਂ ਵੀ ਲਿਸਟਾਂ ਲਿਆ ਕੇ ਦਿਓ ਗਦਾਰੀਆਂ ਕਰਨ ਵਾਲਿਆਂ ਵਿੱਚ ਸੁਚੇਨੰਦ ਖत्री ਦਾ ਨਾਮ ਆਇਆ ਗੰਗੂ ਬ੍ਰਾਹਮਣ ਦਾ ਨਾਮ ਆਇਆ ਜਾਨੀਖਾ ਮਾਨੀਖਾ ਮੁਰੰਡੇ ਦੇ ਠਾਣੇਦਾਰ ਦਾ ਨਾਮ ਆਇਆ ਮੈਂ ਕਦੇ-ਕਦੇ ਸੋਚਦਾ ਆਪਾਂ ਨੂੰ ਕੋਈ ਇੱਕ ਰਾਤ ਦੋ ਰਾਤ ਹਵਾ ਲੱਤ ਵਿੱਚ ਲੈ ਜਾਏ ਉਹ ਹਵਾਲਾ ਤੇ ਹਵਾਲਾ ਹੀ ਲੈਣੀ ਹੈ ਨਾ ਜਿਸ ਹਵਾਲਾਤ ਵਿੱਚ ਸਭ ਜਿਆਦੇ ਮੁੰਡੇ ਇਕ ਰਾਤ ਰਹਿਣਾ ਆ ਜੋ ਗੁਰਦੁਆਰਾ ਕੋਤਵਾਲੀ ਸਾਹਿਬ ਬਣ ਗਿਆ ਉਸ ਤੇ ਗੁਰਦੁਆਰਾ ਕੋਤਵਾਲੀ ਸਾਹਿਬ ਹੈ ਪਿੱਛੇ ਜੇ ਸਾਨੂੰ ਜਾਣ ਦਾ ਮੌਕਾ ਮਿਲਿਆ ਕਦੀ ਰਕਦੀ ਮਨ ਇਦਾਂ ਅਸੀਂ ਲੋਕ ਤਾਂ ਮਾਫ ਕਰਨਾ ਮੈਂ ਤਾਂ ਸਿੱਧੇ ਐਸੇ ਟੁਕੜਾਂ ਦੇ ਪੁਜਾਰੀ ਬਣ ਗਿਆ ਜੀ ਸਾਡਾ ਸਮਾਜ ਤੇ ਅੱਜ ਚੌਧਰਾ ਦੇ ਮਾਰੇ ਲੜਕੀਆਂ ਕੱਢਦੇ ਫਿਰਦੇ ਆ ਤੇ ਯਾਦ ਰੱਖਣਾ ਜਿਉਂਦੇ ਉਹਨਾਂ ਰਹਿਣਾ ਜਿਹੜੇ ਅਸੂਲਾਂ ਤੇ ਜ਼ਿੰਦਗੀ ਜਿਉਂਦੇ ਨੇ